ਪੀਰ ਬਾਬਾ ਨੂਰ ਸ਼ਾਹ ਜੀ ਦਾ ਸਲਾਨਾ ਮੇਲਾ ਤੇਈ ਜੁਲਾਈ ਮਹਿੰਦੀ ਰਸਮ ਤੇਈ ਜੁਲਾਈ ਨੂੰ ਮੇਲਾ ਦਰਗਾਹ ਪੀਰ ਬਾਬਾ ਨੂਰੇ ਸ਼ਾਹ ਜੀ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਕਿ ਪੰਜਾਬ ਦੀਆਂ ਮਸ਼ਹੂਰ ਪਾਰਟੀਆਂ ਨੇ ਹਿੱਸਾ ਲਿਆ ਅਤੇ ਸਭ ਨੂੰ ਆਮੰਤਰਿਤ ਕੀਤਾ। ਇਸ ਮੌਕੇ ਤੇ ਮਸ਼ਹੂਰ ਗਾਇਕ ਸਨਾ ਫਤਿਹ ਅਲੀ ਖਾਨ ਅਤੇ ਵਨੀਤ ਖਾਨ ਨੇ ਵਿਸ਼ੇਸ਼ ਤੌਰ ਤੇ ਪੀਰ ਬਾਬਾ ਨੂਰੇ ਸ਼ਾਹ ਜੀ ਦੇ ਦਰ ਤੇ ਹਾਜ਼ਰੀ ਭਰੀ। ਡਿਪਟੀ ਮੇਅਰ ਅਵਿਨਾਸ਼ ਜੋਲੀ ਜੀ ਨੇ ਦੱਸਿਆ ਕਿ ਇਹ ਦਰਬਾਰ ਕਾਫੀ ਸਾਲ ਪੁਰਾਣਾ ਹੈ ਅਤੇ ਲੋਕ ਇੱਥੋਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਦੇ ਹਨ।
कि सख्त राहों में, ਸੁਣ ਕੇ ਜ਼ਰਾ, हाँ जी, ਮਾਂ ਦੇ ਲਈ, सख्त राहों में भी आसान सफर लगता है, सख्त।
ਪੀਰ ਬਾਬਾ ਨੂਰੇ ਸ਼ਾਹ ਜੀ ਦਾ।
ਕਿ
ਬਾਬਾ ਨੂਰੇ ਸ਼ਾਹ ਜੀ ਦਾ।
ਜੈਕਾਰਾ ਖਵਾਜਾ ਹਸਨ ਚਿਸ਼ਤੀ ਅਜਮੇਰ ਸ਼ਰੀਫ ਵਾਲੀ ਸਰਕਾਰ ਦਾ। ਜੈਕਾਰਾ ਬਾਬਾ।
ਦੇਖੋ, ਇਹ ਛੋਟਾ ਜਿਹਾ ਸਥਾਨ ਸੀਗਾ। ਅੱਜ ਤੋਂ ਕਰੀਬ ਪੰਜਾਹ ਕੁ ਸਾਲ ਪਹਿਲਾਂ ਜਦੋਂ ਅਸੀਂ ਇਸ ਦੀ ਸ਼ੁਰੂਆਤ ਕੀਤੀ ਹੈ, ਤਾਂ ਲੋਕਾਂ ਦਾ ਜੋ ਵਿਸ਼ਵਾਸ ਹੈ ਇਸ ਜਗ੍ਹਾ ਦੇ ਪ੍ਰਤੀ, ਇਸ ਸਥਾਨ ਦੇ ਪ੍ਰਤੀ, ਇੰਨਾ ਕੁ ਜ਼ਿਆਦਾ ਹੋ ਚੁੱਕਾ ਹੈ ਵੀ ਜੋ ਆਪਣਾ ਸ਼ਰਧਾ ਦੇ ਨਾਲ ਇਸ ਸਥਾਨ ਦੇ ਉੱਤੇ ਆਪਣੀ ਜੋ ਮਨੋਕਾਮਨਾ ਹੈ ਉਹਨੂੰ ਲੈ ਕੇ ਆਉਂਦਾ ਹੈ, ਜਦ ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤਾਂ ਉਸ ਦਾ ਜੋ ਵਿਸ਼ਵਾਸ ਹੈ ਇਸ ਸਥਾਨ ਦੇ ਉੱਤੇ ਹੋਰ ਵੱਧਦਾ ਹੈ। ਜਦੋਂ ਦਾ ਇਹ ਜੋ ਕਾਜ ਹੈ ਸ਼ੁਰੂ ਕੀਤਾ ਹੈ ਬਾਬਾ ਜੀ ਦਾ ਮੇਲਾ, ਪਹਿਲੇ ਬਹੁਤ ਛੋਟੇ ਲੈਵਲ 'ਤੇ ਸੀ ਮੇਲਾ, ਫਿਰ ਹੌਲੀ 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 ਪੰਜਾਬ ਦੇ ਜਿੰਨੇ ਵੀ ਸਾਰੇ ਕਲਾਕਾਰ ਜਿਹੜੇ ਇਸ ਸਥਾਨ ਨੂੰ ਮੰਨਦੇ ਹੈ, ਮੈਕਸੀਮਮ ਪੰਜਾਬ ਦੀ ਜੋ ਕਲਾਕਾਰ ਹੈ ਸਾਰੇ ਇੱਥੇ ਆ ਕੇ ਆਪਣਾ ਨਤਮਸਤਕ ਹੋ ਕੇ, ਆਪਣੇ ਪਬਲਿਕ ਦੇ ਵਿੱਚ ਵਿਚਰ ਕੇ, ਪਬਲਿਕ ਦੇ ਦੀਆਂ ਰੂਹਾਂ ਨੂੰ ਸਾਫ਼ ਕਰਕੇ ਅਤੇ ਪਬਲਿਕ ਨੂੰ ਅੱਛਾ ਮਾਹੌਲ ਦੇ ਕੇ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੁੜਨ ਦੇ ਵਾਸਤੇ ਜੋ ਪ੍ਰਿਆਸ ਕਰਦੇ ਰਹੇ ਨੇ, ਬਹੁਤ ਵਧੀਆ ਪ੍ਰਿਆਸ ਜੋ ਹੈ ਗਾਇਕਾਰਾਂ ਦਾ ਵੀ ਹੁੰਦਾ ਰਿਹਾ। ਔਰ ਇਸ ਸਥਾਨ ਦੀ ਜੋ ਸ਼ਰਧਾ ਹੈ ਉਹ ਤਾਂ ਬਹੁਤ ਜ਼ਿਆਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਜੋ ਲੋਕਾਂ ਦਾ ਝੁਕਾਅ ਹੈ ਇਸ ਸਥਾਨ ਦੇ ਪ੍ਰਤੀ, ਇਹ ਵੱਧਦਾ ਜਾਏਗਾ।
ਕਿੰਨੇ ਦਿਨ ਦਾ ਮੇਲਾ ਹੈ ਜੋ ਕਰਵਾਇਆ ਜਾਂਦਾ ਹੈ ਲਗਾਤਾਰ?
ਮੇਲਾ ਜੋ ਹੈ ਹਰ ਸਾਲ ਤੇਈ ਜੋ ਹੈ ਜੁਲਾਈ, ਤੇਈ ਜੁਲਾਈ ਨੂੰ ਮਹਿੰਦੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜੋ ਹੈ ਅਗਲੇ ਦਿਨ ਜੋ ਹੈ ਇਸ ਸਥਾਨ ਦੇ ਉੱਤੇ ਸਵੇਰ ਤੋਂ ਲੈ ਕੇ ਰਾਤ ਤੱਕ ਜੋ ਹੈ ਲੰਗਰ ਚੱਲਦਾ ਰਹਿੰਦਾ ਹੈ।
ਕਿਹੜੇ ਕਿਹੜੇ ਮਸ਼ਹੂਰ ਕਵਾਲ ਨੇ ਜੋ ਅੱਜ ਨਤਮਸਤਕ ਹੋਣ ਆਏ ਨੇ, ਹਾਜ਼ਰੀ ਲਗਵਾਉਣ ਆਏ ਨੇ?
ਜਿਸ ਤਰ੍ਹਾਂ ਕੰਵਰ ਗਲੇ ਗਰੇਵਾਲ ਸਾਹਿਬ ਨੇ, ਨੂਰਾ ਸਿਸਟਰ ਹੈ, ਰਮਤਾ ਜੀ ਹੈ, ਦਿੱਲੀ ਦੇ ਵੱਡੇ ਵੱਡੇ ਜਿਹੜੇ ਕਵਾਲ ਹੈ, ਉਹ ਸਭ ਇਸ ਸਥਾਨ 'ਤੇ ਇੱਥੇ ਹੋ ਕੇ ਗਏ।
ਜਿਸ ਤਰ੍ਹਾਂ ਸੰਗਤ ਹੈ, ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ?
ਸੰਦੇਸ਼ ਇਹੋ ਹੀ ਹੈ ਵੀ ਪਰਮਾਤਮਾ ਤਾਂ ਇੱਕੋ ਹੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਅਤੇ ਇੱਕ ਦੂਜੇ ਨੂੰ ਸਹਿਯੋਗ ਦੇ ਕੇ ਸਮਾਜ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਵਿਚਰਦੇ ਵਿਚਰਦੇ ਰਹਿਣਾ ਚਾਹੀਦਾ, ਤਾਂ ਕਿ ਜੋ ਸਾਡਾ ਸਮਾਜ ਹੈ ਵਧੀਆ ਬਣੇ, ਖੁਸ਼ਹਾਲ ਬਣੇ, ਸਾਡੇ ਸ਼ਹਿਰ ਦੇ ਵਿੱਚ ਖੁਸ਼ਹਾਲੀ ਆਵੇ, ਸਾਰੇ ਮਿਲ ਜੁਲ ਕੇ।